ਤੇ ਮੈਂ ਕਿਹਾ ਇਦਾਂ ਦੀਆਂ ਗੱਲਾਂ ਨਹੀਂ, ਮੈਂ ਕਿਹਾ ਕਿ ਤੁਸੀਂ ਪਾਰਕਿੰਗ ਕਰਕੇ ਆ ਸਾਰਾ ਕੁਝ ਕਰਦੇ ਪਏ ਹੋ, ਠੀਕ ਹੈ। ਇੰਨੇ 'ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀਆਂ ਗਾਲਾਂ ਕੱਢਣ ਲੱਗ ਗਈਆਂ ਮਾਂ ਭੈਣ ਨੂੰ। ਮੈਂ ਕਿਹਾ ਇਹ ਤੁਹਾਡੀ ਲੈਂਗੁਏਜ ਦਾ ਯੂਜ਼ ਕਰਨ ਵਾਲੀ? ਤੇ ਇਹਨਾਂ ਦੋਨਾਂ ਨੇ, ਇੱਕ ਨੇ ਮੇਰੇ ਤੇ ਥੱਪੜ ਮਾਰਿਆ, ਬਾਅਦ ਵਿੱਚ ਹੱਥ ਚਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚ ਲੌਕੇਟ ਕੱਢਿਆ।
ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ। ਮੈਂ ਕਿਹਾ ਤੁਸੀਂ ਇੱਦਾਂ ਗੱਡੀ ਦੇ ਬਾਹਰ ਕਾਹਤੋਂ, ਤੁਸੀਂ ਉੱਦਾਂ ਕਾਹਤੋਂ ਪਾਰਕਿੰਗ ਤੁਸੀਂ ਕਰਨੀ ਜਾਂ ਮੈਂ ਕਿਹਾ ਮੈਂ ਤੁਹਾਡੀ ਗੱਡੀ ਦੇ ਬਾਹਰ ਆਈ ਹਾਂ। ਫਿਰ ਮੈਂ ਗੱਡੀ 'ਚੋਂ ਬਾਹਰ ਨਿਕਲੀ। ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ। ਮੈਂ ਕਿਹਾ ਤੁਸੀਂ ਇੱਦਾਂ ਕਿੱਦਾਂ ਸਾਰੇ ਮਾਰ ਦੂੰ? ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ, ਮੇਰੇ ਆਹ ਚੀਜ਼ 'ਤੇ ਮੁੱਕਾ ਮਾਰਿਆ, ਮੇਰੇ ਇੱਥੇ ਸਾਰੇ ਮੇਰੇ ਬਟਨ ਤੋੜਤੇ, ਮੇਰੇ ਆਹ ਚੀਜ਼ 'ਤੇ ਪਤਾ ਨਹੀਂ ਕੀ ਚੀਜ਼ ਮਾਰੀ ਆ, ਮੇਰੇ ਇੱਥੇ ਵੀ ਆ, ਆਹ ਬਾਹਾਂ 'ਤੇ ਸਾਰੇ ਆਹ ਚੀਜ਼ਾਂ।
ਕੀ ਨਾਂ ਜੀ ਆਪਣਾ? ਕੀ ਮਾਮਲਾ ਕੀ ਮੈਡਮ ਤੁਹਾਡੇ ਲੜਾਈ ਝਗੜਾ ਹੋਇਆ ਇੱਥੇ?
ਭਾਜੀ, ਅਸੀਂ ਅੰਮ੍ਰਿਤਸਰ ਜਾ ਰਹੇ ਸੀਗੇ ਤੇ ਅਸੀਂ ਜਸਟ ਨਾ ਪਾਰਕਿੰਗ ਲਈ ਵੇਟ ਕਰ ਰਹੇ ਸੀਗੇ। ਸਿਕਿਉਰਿਟੀ ਗਾਰਡ ਖੜਾ ਸੀਗਾ ਇੱਥੇ, ਤਾਂ ਸਿਕਿਉਰਿਟੀ ਗਾਰਡ ਨੇ ਕਿਹਾ ਕਿ 2 ਮਿੰਟ ਵੇਟ ਕਰੋ, ਗੱਡੀ ਨਿਕਲਦੀ ਪਈ ਆ। ਇੱਧਰੋਂ ਮੈਡਮ ਆਈ, ਮੈਡਮ ਕਹਿੰਦੀ, ਉਹ ਨਾ ਸਿਕਿਉਰਿਟੀ ਗਾਰਡ ਨਾਲ ਫਲਰਟ ਕਰਨ ਲੱਗ ਗਈ ਕਿ ਮੈਂ ਇੱਥੇ ਗੱਡੀ ਖਿਲਾਰਨੀ ਆ। ਉਹ ਕਹਿੰਦਾ ਕਿ ਮੈਮ, ਇੱਥੇ ਨਾ ਉਹ ਪਹਿਲਾਂ ਹੀ ਆਲਰੇਡੀ ਵੇਟ ਕਰਦੇ ਪਏ। ਇੰਨੇ ਨੂੰ ਕੀ ਹੋਇਆ ਕਿ ਮਤਲਬ ਨਾ ਉਹ ਸਿਕਿਉਰਿਟੀ ਗਾਰਡ ਵਾਲਾ ਜਦੋਂ ਫਲਰਟ ਕਰਨ ਲੱਗੀ ਨਾ, ਉਹ ਥੋੜਾ ਸਾਈਡ ਤੇ ਹੋ ਗਿਆ। ਤਾਂ ਉਹਨੂੰ ਕਹਿੰਦੀ ਮੈਂ ਹੀ ਲਾਉਣੀ, ਉਹਨਾਂ ਧੱਕਾ ਕਰਨ ਲੱਗ ਗਈ। ਉਹ ਗੱਡੀ ਅੱਗੇ ਅੱਗੇ ਕਰਦੇ ਗਏ ਤਾਂ ਇਹ ਉੱਪਰੋਂ ਮੇਰੇ ਹਸਬੰਡ ਨਿਕਲੇ, ਕਹਿੰਦੇ ਕਿ ਮੈਮ, ਅਸੀਂ ਵੇਟ ਕਰ ਰਹੇ, ਵੇਟ ਕਰ ਰਹੇ। ਇੰਨੇ 'ਚ ਪਤਾ ਨਹੀਂ ਇਹਨਾਂ ਦੇ ਹਸਬੰਡ ਸੀ, ਕੌਣ ਸੀ, ਸਾਨੂੰ ਨਹੀਂ ਪਤਾ। ਉਹਨੇ ਗੱਡੀ ਚੜਾਤੀ ਮੇਰੇ ਹਸਬੰਡ ਨੇ।
ਤੁਹਾਡੇ ਉੱਤੇ?
ਮੇਰੇ ਹਸਬੰਡ ਜਿਹੜੇ ਬਾਹਰ ਖੜੇ ਸੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਨਾ ਮੈਂ ਗੱਡੀ ਚੋਂ ਬਾਹਰ ਨਿਕਲ ਕੇ ਮੈਂ ਕਿਹਾ ਮੈਮ, ਥੋੜੀ ਜਿਹੀ ਨਾ ਥੋੜੀ ਸੈਂਸ ਕਰੋ, ਪੜ੍ਹੇ ਲਿਖੇ ਹੋ, ਥੋੜਾ ਐਜੂਕੇਟਡ ਹੋ। ਤੇ ਮੈਂ ਕਿਹਾ ਇਦਾਂ ਦੀਆਂ ਗੱਲਾਂ ਨਹੀਂ, ਮੈਂ ਕਿਹਾ ਕਿ ਤੁਸੀਂ ਪਾਰਕਿੰਗ ਕਰਕੇ ਆ ਸਾਰਾ ਕੁਝ ਕਰਦੇ ਪਏ ਹੋ, ਠੀਕ ਹੈ। ਇੰਨੇ 'ਚ ਇਹਨਾਂ ਨੇ ਮੇਰੇ ਤੇ ਪਹਿਲਾਂ ਤਾਂ ਗੰਦੀਆਂ ਗਾਲਾਂ ਕੱਢਣ ਲੱਗ ਗਈਆਂ ਮਾਂ ਭੈਣ ਨੂੰ। ਮੈਂ ਕਿਹਾ ਇਹ ਤੁਹਾਡੀ ਲੈਂਗੁਏਜ ਦਾ ਯੂਜ਼ ਕਰਨ ਵਾਲੀ? ਤੇ ਇਹਨਾਂ ਦੋਨਾਂ ਨੇ, ਇੱਕ ਨੇ ਮੇਰੇ ਤੇ ਥੱਪੜ ਮਾਰਿਆ, ਬਾਅਦ ਵਿੱਚ ਹੱਥ ਚਲਾਕੀ ਹੋਈ ਤਾਂ ਇਹਨਾਂ ਨੇ ਮੇਰੇ ਗਲੇ 'ਚ ਲੌਕੇਟ ਕੱਢਿਆ। ਲੌਕੇਟ ਅਜੇ ਵੀ ਇਹਨਾਂ ਦੇ ਹੱਥ 'ਚ ਆ, ਉਹਨੇ ਦੇ ਨਹੀਂ ਰਹੀਆਂ। ਹਾਫ ਚੇਨ ਤੱਕ ਮੇਰੀ ਟੁੱਟੀ ਹੋਈ ਆ। ਫਿਰ ਮੇਰੇ ਹਸਬੰਡ ਵਿੱਚ ਆਇਆ ਤਾਂ ਉਹਨਾਂ ਦੀ ਵੀ ਚੇਨ ਤੋੜੀ ਹੋਈ ਆ ਇਹਨਾਂ ਨੇ।
ਨਹੀਂ, ਜਿਹਨੇ ਤੁਹਾਡੇ ਚਪੇੜ ਮਾਰੀ ਕੌਣ, ਲੇਡੀਜ਼ ਹੈ ਕਿ ਉਹ?
ਦੋਨੋਂ ਲੇਡੀਜ਼ ਆ। ਫਿਰ ਇਹਨਾਂ ਨੇ ਮੇਰੇ ਵਾਲ ਪੁੱਟੇ, ਬਹੁਤ ਜ਼ਿਆਦਾ ਲੜਾਈ ਹੋਈ। ਤਾਂ ਉਸ ਤੋਂ ਬਾਅਦ ਇਹਨਾਂ ਨੇ ਰੋਡ ਕੱਢੀ ਆ, ਫਿਰ ਸਿਕਿਉਰਿਟੀ ਗਾਰਡ ਵਾਲੇ ਵਿੱਚ ਆਏ ਆ ਤੇ ਫਿਰ ਉਹਨਾਂ ਨੇ ਇਹਨਾਂ ਦੇ ਹੱਥੋਂ ਰੋਡ ਫੜੀ ਆ। ਤੇ ਦੇਖੋ ਇਹਨਾਂ ਨੇ ਮੇਰੇ ਕਿੱਦਾਂ ਇਹ ਬਿਲਕੁਲ ਬਹੁਤ ਜ਼ਿਆਦਾ ਝਰੀਟਾਂ ਮਾਰੀਆਂ ਹੋਈਆਂ।
ਤੇ ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਤੁਹਾਡੀ?
ਚਾਰ ਪੰਜ ਜਾਣੇ ਆ ਇਹ।
ਪਛਾਣਦੇ ਕੌਣ ਆ ਬੰਦੇ ਇਹ?
ਨਹੀਂ, ਪਤਾ ਨਹੀਂ ਕੌਣ ਆ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਮੌਕੇ ਤੇ?
ਹਾਂਜੀ, ਕੀਤੀ ਹੈ, 15-20 ਮਿੰਟ ਬਾਅਦ ਪੁਲਿਸ ਆਈ ਸੀ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਮੈਨੂੰ ਇਨਸਾਫ ਚਾਹੀਦਾ ਹੈ। ਇਹ ਪਤਾ ਨਹੀਂ ਰੋਜ਼ ਡੇਲੀ ਕਿੰਨਿਆਂ ਨਾਲ ਇਦਾਂ ਕਰਦੀਆਂ ਹੋਣੀਆਂ ਆ। ਇਹਨਾਂ ਦਾ ਤਾਂ ਮੈਨੂੰ ਲੱਗਦਾ ਡੇਲੀ ਕੰਮ ਆ। ਮੈਨੂੰ ਧਮਕੀ ਦੇ ਰਹੀ ਹੈ ਕਿ ਸਾਡਾ ਤਾਂ ਰੋਜ਼ ਹੀ ਕੰਮ ਹੈ ਇਹ, ਅਸੀਂ ਤਾਂ ਰੋਜ਼ ਆਉਂਦੇ ਜਾਂਦੇ ਆ ਇੱਥੇ। ਇਹ ਸ਼ਰੀਫੀਅਤ ਆ? ਇਹ ਸ਼ਰੀਫੀਅਤ ਆ? ਇਹਨੂੰ ਕਹਿੰਦੇ ਆ? ਇਹ ਬਦਮਾਸ਼ੀ ਆ।
ਮੇਰਾ ਨਾਮ ਸ਼ਰਨਪ੍ਰੀਤ ਕੌਰ ਆ।
ਹਾਂਜੀ, ਅੱਜ ਸਿਵਲ ਹਸਪੀਟਲ ਚ ਆਏ, ਕੀ ਮਾਮਲਾ ਕੀ ਸਾਰਾ ਇਹ?
ਸਰ, ਅਸੀਂ ਈਸਟਵੁੱਡ ਵਾਲੇ ਗਏ ਸੀ, ਅਸੀਂ ਗੱਡੀ ਪਾਰਕ ਕਰਨ ਲੱਗੇ ਸੀਗੇ ਤੇ ਉਹ ਤਿੰਨ ਜਾਣੇ ਸੀਗੇ, ਦੋ ਜੈਂਟਸ ਸੀਗੇ, ਇੱਕ ਉਹਨਾਂ ਨਾਲ ਲੇਡੀ ਸੀਗੀ ਤੇ ਉਹਨੀ ਵੀ ਸਾਡੇ ਮੂਹਰੇ ਆ ਗਏ। ਉਹ ਜੈਂਟਸ ਜਿਹੜੇ ਸਰਦਾਰ ਸੀਗੇ, ਉਹ ਸਾਡੀ ਗੱਡੀ ਦੇ ਨਾ ਪੈਰ ਲਾਤਾ, ਮੂਹਰੇ ਆਣ ਕੇ ਰੁਕ ਗਏ। ਕਹਿੰਦੇ ਕਿ ਮੀਨਸ ਤੁਸੀਂ ਆਪਣੀ ਗੱਡੀ ਰੋਕ ਲਓ। ਮੈਂ ਕਿਹਾ ਤੁਸੀਂ ਇੱਦਾਂ ਗੱਡੀ ਦੇ ਬਾਹਰ ਕਾਹਤੋਂ, ਤੁਸੀਂ ਉੱਦਾਂ ਕਾਹਤੋਂ ਪਾਰਕਿੰਗ ਤੁਸੀਂ ਕਰਨੀ ਜਾਂ ਮੈਂ ਕਿਹਾ ਮੈਂ ਤੁਹਾਡੀ ਗੱਡੀ ਦੇ ਬਾਹਰ ਆਈ ਹਾਂ। ਫਿਰ ਮੈਂ ਗੱਡੀ 'ਚੋਂ ਬਾਹਰ ਨਿਕਲੀ। ਜਦੋਂ ਮੈਂ ਬਾਹਰ ਨਿਕਲੀ ਤਾਂ ਕਹਿੰਦਾ ਮੈਂ ਸਾਰੇ ਹੀ ਮਾਰ ਦੂੰ।
ਮੈਂ ਕਿਹਾ ਤੁਸੀਂ ਇੱਦਾਂ ਕਿੱਦਾਂ ਸਾਰੇ ਮਾਰ ਦੋ। ਉਸ ਤੋਂ ਬਾਅਦ ਨਾ ਉਹਨੇ ਮੈਨੂੰ ਪੰਚ ਕੀਤਾ, ਮੇਰੇ ਆਹ ਚੀਜ਼ 'ਤੇ ਮੁੱਕਾ ਮਾਰਿਆ, ਮੇਰੇ ਇੱਥੇ ਸਾਰੇ ਮੇਰੇ ਬਟਨ ਤੋੜਤੇ, ਮੇਰੇ ਆਹ ਚੀਜ਼ 'ਤੇ ਪਤਾ ਨਹੀਂ ਕੀ ਚੀਜ਼ ਮਾਰੀ ਆ, ਮੇਰੇ ਇੱਥੇ ਵੀ ਆ, ਆਹ ਬਾਹਾਂ 'ਤੇ ਸਾਰੇ ਆਹ ਚੀਜ਼ਾਂ 'ਤੇ, ਆਹ ਸਾਰੇ ਇੱਥੇ
ਤੁਸੀਂ ਜਾਣਦੇ ਮੈਡਮ ਕੌਣ ਸੀ ਬੰਦੇ?
ਮੈਡਮ, ਇੱਧਰ ਦੇਖੋ ਮੈਡਮ।
ਪਤਾ ਨਹੀਂ ਕਿੱਥੇ ਕਿੱਥੇ।
ਬੰਦੇ ਜਾਣਦੇ ਕੌਣ ਸੀਗੇ ਉਹ?
ਮੈਡਮ, ਕਿੰਨੇ ਵਿਅਕਤੀ ਸੀਗੇ ਉਹ?
ਨਹੀਂ, ਬੰਦੇ ਨਹੀਂ ਜਾਣਦੇ ਅਸੀਂ ਉਹਨਾਂ ਦੀ ਉੱਦਾਂ। ਉਹ ਦੋ ਮੁੰਡੇ ਬੰਦੇ ਸੀ, ਇੱਕ ਸਰਦਾਰ ਸੀ, ਇੱਕ ਮੋਨਾ ਸੀ, ਇੱਕ ਉਹਨਾਂ ਦੇ ਨਾਲ ਲੇਡੀ ਸੀਗੀ।
ਉਹਨਾਂ ਦੇ ਲੇਡੀ ਦਾ ਇੱਕ ਆਰੋਪ ਆ ਗਈ ਕਿ ਸਾਡੀ ਚੈਨ ਵਗੈਰਾ ਵੀ ਖੋਹੀ ਆ, ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ ਆ?
ਸਰ ਸਾਡੀ ਸਗੋਂ ਸਰ ਉਹਨਾਂ ਨੇ ਉੱਥੇ ਇਹ ਰੌਲਾ ਪਾਇਆ, ਪਰ ਸਰ ਚੈਨ ਉਹਨਾਂ ਦੇ ਕੋਲ ਦੋ ਉਹਨਾਂ ਦੇ ਕੋਲ ਹੀ ਸੀਗੀਆਂ। ਉਹ ਉਸ ਟਾਈਮ ਸਾਰੇ ਉੱਥੇ ਜਿਹੜੇ ਗਾਰਡ ਸੀ ਉਹਨੇ ਵੀ ਦੇਖੀਆਂ, ਉਹ ਪੁਲਿਸ ਮੁਲਾਜ਼ਮ ਜਿਹੜੇ ਮੌਕੇ 'ਤੇ ਪਹੁੰਚੇ ਉਹਨੇ ਸਗੋਂ ਫੜੀਆਂ, ਉਹਨੇ ਸਾਨੂੰ ਦਿਖਾਈਆਂ ਵੀ, ਕਹਿੰਦੇ ਉਹਨਾਂ ਦੀਆਂ ਦੋ ਚੈਨਾਂ। ਮੈਂ ਕਿਹਾ ਸਰ ਸਾਡੀ ਵੀ ਇੱਕ ਚੈਨ ਆ। ਉਹਨੇ ਇਹ ਕਿਹਾ ਕਿ ਦੋ ਚੈਨਾਂ ਆ। ਮੈਂ ਕਿਹਾ ਸਰ ਸਾਡੀ ਇੱਕ ਚੈਨ ਆ। ਅਤੇ ਮੁੜ ਕੇ ਉਹਨੇ ਲੋਕਟ ਦਾ ਇਸ਼ੂ ਬਣਾ ਲਿਆ। ਮੁੜ ਕੇ ਕਹਿੰਦੇ ਸਾਡੇ ਕੋਲ ਚੈਨਾਂ ਹੈਗੀਆਂ, ਸਾਡਾ ਲੋਕਟ ਨਹੀਂ ਲੱਭਦਾ। ਅਸੀਂ ਕਿਹਾ ਅਸੀਂ ਕਿਹੜਾ ਦੇਖਦੇ ਲੋਕਟ, ਸਾਡੀ ਉੱਥੇ ਤਲਾਸ਼ੀ ਕਰੋ। ਮੁੜ ਕੇ ਪੁਲਿਸ ਵਾਲੇ ਸਰ ਕਹਿੰਦੇ ਆਣ ਕੇ ਮੇਰੇ ਬ੍ਰਦਰ ਨੂੰ ਕਿ ਤੂੰ ਡਰਿੰਕ ਕੀਤੀ ਆ। ਅਸੀਂ ਕਿਹਾ ਤੁਸੀਂ ਨਾ ਉਹਨਾਂ ਦਾ ਉਹ ਕਰਾਓ, ਟੈਸਟ ਕਰਾਓ, ਮੇਰਾ ਭਰਾ ਵੀ ਨਾਲ ਹੀ ਆ, ਅਸੀਂ ਉਹਦਾ ਟੈਸਟ ਵੀ ਕਰਾਉਣਾ ਆ ਕਿ ਉਹਨੇ ਡਰਿੰਕ ਨਹੀਂ ਕੀਤੀ ਹੈਗੀ। ਅਸੀਂ ਗੱਡੀ ਦਾ ਵੀ ਸਾਰਾ ਨੰਬਰ, ਮੈਂ ਮੇਰੇ ਇੱਥੇ ਬੈਕ 'ਤੇ ਬਹੁਤ ਜ਼ਿਆਦਾ ਮਾਰਿਆ ਪਿਆ ਆ।
ਕਿਹੜੀ ਚੀਜ਼ ਨਾਲ ਤੁਹਾਡੇ ਉੱਪਰ ਹਮਲਾ ਕੀਤਾ ਉਹਨਾਂ ਨੇ?
ਉਹਨਾਂ ਦੇ ਕੋਲ ਨਾ ਇੱਦਾਂ ਲੋਹੇ ਦਾ ਸੀਗਾ ਕੁਛ ਚਾਰਜ ਇੱਦਾਂ ਬਣੇ ਸੀਗੇ ਸ਼ਾਇਦ ਪੰਚ ਟਾਈਪ, ਇੱਥੇ ਮੇਰੇ ਮਾਰਿਆ ਅਤੇ ਆਹ ਚੀਜ਼ 'ਤੇ ਆ ਔਰ ਇੱਥੇ ਕਿ ਉਹਨੇ ਜਿੱਦਾਂ
ਹਾਂਜੀ ਮੈਡਮ,
ਇੱਕ ਲੋਹੇ ਦੀ ਮੈਡਮ ਰੋਡ ਵੀ ਸੀਗੀ, ਉਹਨਾਂ ਨੂੰ ਰੋਪ ਲਗਾਇਆ ਕਹਿੰਦੇ
ਹੱਥੋਂ ਪਾਈ ਕੀਤੀ ਹੈ ਨਾ।
ਰੋਡ ਵਗੈਰਾ ਹੈਗੀ ਸੀ ਮੈਡਮ?
ਰੋਡ ਸੀਗੀ ਲੋਹੇ ਦੀ ਤੁਹਾਡੇ ਕੋਲ ਕੋਈ?
ਸਰ ਸਾਡੇ ਕੋਲ ਪਤਾ ਨਹੀਂ ਉੱਥੇ ਨਾ ਕਿੰਨੇ ਜਾਣੇ ਇਕੱਠੇ ਹੋਏ ਸੀਗੇ, ਬਹੁਤ ਜ਼ਿਆਦਾ ਰਸ਼ ਪੈ ਗਿਆ ਸਾਨੂੰ।
ਹੂੰ।
ਉਸ ਬੰਦੇ ਨੇ ਤਾਂ ਮੇਰੇ ਨਾ ਬਾਲ ਤੱਕ ਫੜ ਕੇ ਅਤੇ ਥੱਲੇ ਤੱਕ ਮੈਨੂੰ ਲਿਆ ਸੀ। ਮੈਨੂੰ ਨਾ ਸਿਕਿਉਰਿਟੀ ਗਾਰਡਾਂ ਨੇ ਆਣ ਕੇ ਮਸੀਂ ਉਹਦੇ ਤੋਂ।
ਮੈਡਮ, ਇਹ ਹੋਇਆ ਕਿੱਥੇ ਆ ਇਹ ਮਗੀ?
ਇਹ ਹੋਇਆ ਪਿਊਮਾ ਜਿੱਥੇ ਨਾ ਲਿਖਿਆ ਉਹਦੇ ਥੋੜ੍ਹਾ ਜਿਹਾ ਅੱਗੇ ਇੱਧਰਲੀ ਸਾਈਡ ਜਦੋਂ ਪਿਊਮਾ।
ਕਿੰਨੇ ਕੁ ਵਜੇ ਹੋਇਆ ਇਹ ਮੈਡਮ?
ਮਤਲਬ 8:30, 9 ਕੁ ਵਜੇ ਦਾ, 9 ਕੁ ਵਜੇ ਦੀ ਗੱਲ ਆ।
ਕੋਈ ਪੁਲਿਸ ਕੰਪਲੇਂਟ ਕੀਤੀ ਮੌਕੇ 'ਤੇ ਤੁਸੀਂ?
ਹਾਂਜੀ, ਮੈਂ ਮੌਕੇ 'ਤੇ 112 ਨੰਬਰ 'ਤੇ ਫੋਨ ਲਾਇਆ ਸੀਗਾ।
ਪੁਲਿਸ ਆਈ ਸੀ ਮੌਕੇ 'ਤੇ?
ਹਾਂਜੀ, ਪੁਲਿਸ ਵੀ ਉੱਥੇ ਆਈ ਸੀਗੀ, ਉਹ ਸਾਰੀ ਲੈ ਕੇ ਵੀ ਗਈ ਕਾਰਵਾਈ।
ਅਤੇ ਮੈਡਮ, ਸ਼ੁਭ ਨਾਮ ਕੀ ਹੈ ਅਤੇ ਕਿੱਥੇ ਦੇ ਰਹਿਣ ਵਾਲੇ ਆਪਾਂ?
ਮੇਰਾ ਨਾਮ ਸ਼ਰਨਪ੍ਰੀਤ ਕੌਰ ਆ ਅਤੇ ਮੈਂ ਰਹਿਣ ਵਾਲੀ ਉੱਦਾਂ ਇੱਛਰਵਾਲ ਦੀ, ਉੱਦਾਂ ਮੇਰਾ ਪਿੰਡ ਮਾਧੋਪੁਰ ਆ।
ਕੀ ਮੰਗ ਕਰਦੇ ਮੈਡਮ ਪ੍ਰਸ਼ਾਸਨ ਤੋਂ?
ਸਰ ਮੇਰੇ ਕੱਪੜੇ ਪਾੜੇ ਉਸ ਬੰਦੇ ਨੇ, ਮੇਰੇ ਇੱਥੇ ਤੱਕ ਗਿਆ, ਮੇਰੇ ਸਾਰੇ ਮੇਰੇ ਇੱਥੇ ਪੰਚ ਪਤਾ ਨਹੀਂ ਕੀ ਮਾਰਿਆ, ਮੇਰੇ ਬਲੱਡ ਨਿਕਲ ਰਿਹਾ ਹੈ ਨਾ ਸਰ। ਉੱਤੇ ਮੈਂ ਕਾਰਵਾਈ ਸਰ ਉਹ ਮੈਨੂੰ ਪਤਾ ਨਹੀਂ, ਉਹ ਉਹਨਾਂ ਨੂੰ ਪਤਾ ਹੋਊਗਾ।
ਕੋਈ ਉੱਥੇ ਮੈਡਮ ਕੋਈ CCTV ਕੈਮਰੇ ਵਗੈਰਾ ਚੱਲੇ ਆ ਲੱਗਦੇ? ਹਾਂਜੀ
ਉੱਥੇ ਮੈਂ ਕੁਛ ਨਹੀਂ ਦੇਖਿਆ, ਉਹਨੇ ਤਾਂ ਮੇਰੇ ਬਾਲ ਤੱਕ ਵੀ ਇੱਦਾਂ ਸਾਰੇ ਥੱਲੇ ਲਿਆ ਸੀ। ਸਾਡੇ ਨਾਲ ਮੇਰੀ ਸਿਸਟਰ ਸੀ, ਉਹਦਾ 2 ਸਾਲ ਦਾ ਬੇਟਾ ਸੀਗਾ ਅਤੇ ਇੱਕ ਮੇਰੀ ਮਾਸੀ ਜੀ ਦਾ ਮੁੰਡਾ ਸੀਗਾ, ਉਹ ਸੀਗਾ 10 ਸਾਲਾਂ ਦਾ ਬੇਟਾ, ਅਤੇ ਇੱਕ ਮੇਰੀ ਮਾਸੀ ਜੀ ਦਾ ਬੇਟਾ ਸੀਗਾ, ਉਹ ਸੀਗਾ 14 ਸਾਲਾਂ ਦਾ ਬੇਟਾ।
ਮੈਡਮ, ਇਹ ਲੜਾਈ ਕਿਸ ਕਾਰਨ ਹੋਈ ਹੈ?
ਸਰ ਇੱਕ ਪਾਰਕਿੰਗ ਕਾਰਨ ਉਸ ਬੰਦੇ ਨੇ ਲੜਾਈ ਕੀਤੀ ਗੱਡੀ 'ਚੋਂ ਬਾਹਰ ਆਣ ਕੇ। ਸਰਦਾਰ ਸੀਗਾ ਅਕਸਰ ਨੂੰ, ਤੂੰ ਸਿਆਣਾ, ਤੂੰ ਦੇਖ ਤਾਂ ਸਹੀ, ਤੂੰ ਕਿਸੇ ਕੁੜੀ ਵਿਚਾਰੀ 'ਤੇ ਹੈ ਨਾ। ਉਹਨੇ ਡਰਿੰਕ ਕੀਤੀ ਹੋਈ ਸੀ ਬਹੁਤ ਜ਼ਿਆਦਾ ਅਤੇ ਉਹ ਸਰ ਮੇਰੇ, ਮੈਂ ਫਿਰ ਸਰ ਆਪ ਨੂੰ ਬਚਾਉਂਦੀ ਨੂੰ ਮੈਂ ਉਹਦੇ ਝੱਗਾ ਜ਼ਰੂਰ ਪਾੜਿਆ ਸਰ, ਕਿਉਂਕਿ ਉਹ ਮੇਰੇ ਕੱਪੜੇ ਪਾੜਨ ਡਿਆ ਸੀਗਾ। ਮੈਂ ਤਾਂ ਆਪਣੀ ਇੱਜ਼ਤ ਬਚਾਉਣੀ ਸੀ, ਮੇਰਾ ਇੱਕ ਹੀ ਬਟਨ ਰਹਿ ਗਿਆ ਸਰ, ਨਹੀਂ ਤਾਂ ਮੇਰਾ ਸਾਰਾ ਕੁਛ ਹੈ ਨਾ ਹੋ ਜਾਣਾ ਸੀਗਾ। ਸਰ ਮੈਂ ਇਹ 'ਤੇ ਕਾਰਵਾਈ ਕਰਾਉਣੀ ਚਾਹੁੰਦੀ ਹਾਂ, ਮੇਰੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਆ।